ਸਵਾਗਤ ਹੈ ਜੀ ਤੁਹਾਡਾ ਬਲੌਗ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ,
ਕਣਕ ਆਪਾਂ ਦੇਖਣ ਲੱਗੇ ਹਾਂ।
ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨਗਰ ਨਿਵਾਸੀਆਂ ਦੇ
ਅਨਾਊਂਸਮੈਂਟ ਹੋ ਰਹੀ ਗੁਰਦੁਆਰਾ ਸਾਹਿਬ,
ਚਰਨਾਂ ਵਿੱਚ ਭਾਈ ਬੇਨਤੀ ਕੀਤੀ ਜਾਂਦੀ ਹੈ
ਸੁਣਦੇ ਹਾਂ।
ਸੇਵਾਦਾਰਾਂ ਵੱਲੋਂ ਕਿ ਭਾਈ ਆਉਣ ਵਾਲੀ ਬਾਰਾਂ ਫਰਵਰੀ ਨੂੰ ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀਆਂ ਦਾ
ਅੱਛਾ, ਭਗਤ ਰਵਿਦਾਸ ਜੀ ਦਾ
ਪ੍ਰਕਾਸ਼ ਦਿਹਾੜਾ ਆ ਰਿਹਾ ਹੈ।
ਰਵਿਦਾਸ ਜੀ ਦਾ ਜਨਮ ਦਿਹਾੜਾ, ਪ੍ਰਕਾਸ਼ ਦਿਹਾੜਾ ਆਉਣਾ ਜੀ ਉਹਨਾਂ ਦਾ। ਉਹਦੇ ਸੰਬੰਧ ਵਿੱਚ ਅਖੰਡ ਪਾਠ ਸਾਹਿਬ ਨਾਲ ਉਗਰਾਹੀ ਇਕੱਠੀ ਕਰਨੀ ਹੋਣੀ ਧਰਮਸ਼ਾਲਾ ਵਾਲਿਆਂ ਨੇ,
ਧਰਮਸ਼ਾਲਾ ਵਿੱਚ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਅਤੇ ਬਾਰਾਂ ਭੋਗ ਪਾਏ ਜਾਣਗੇ।
ਐਸਸੀ ਭਾਈਚਾਰੇ ਵਾਲਿਆਂ ਨੇ ਆਪਣੇ ਨੇ ਪਿੰਡ ਵਿੱਚ ਤੇ ਸਾਰੀ ਉਗਰਾਹੀ ਇਕੱਠੀ ਕਰਦੇ ਨੇ ਜੀ,
ਸੋ ਭਗਤ ਰਵਿਦਾਸ ਜੀਆਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਲੰਗਰਾਂ ਵਾਸਤੇ ਭਾਈ ਮਾਂ ਦੀ ਸੇਵਾ ਹੈ ਜੋ ਉਹ ਭਾਈ ਕੱਲ੍ਹ ਸ਼ਾਮ ਨੂੰ ਨੌਜਵਾਨ ਵੀਰ ਉਗਰਾਹੀ ਕਰਨਗੇ।
ਇਕੱਠੀਆਂ ਕਰੂੰਗੇ। ਅੱਛਾ,
ਸਾਰੀਆਂ ਸੰਗਤਾਂ ਨੂੰ ਭਾਈ ਵੱਧ ਤੋਂ ਵੱਧ ਲੰਗਰਾਂ ਵਿੱਚ ਹਿੱਸੇ ਪਾਉਣ ਦੀ ਕਿਰਪਾਲਤਾ ਕਰਨੀ ਜੀ।
ਗਰਮੀ ਕਰਕੇ ਭਾਈ ਸਾਰੀਆਂ ਚੀਜ਼ਾਂ ਉੱਪਰ ਨੂੰ ਵੱਧਦੀਆਂ ਜਾਂਦੀਆਂ, ਕਣਕਾਂ ਵੀ ਵੱਧਦੀਆਂ ਜਾਂਦੀਆਂ।
ਤੇ ਭਾਈ ਜੋ ਆਪਣੇ ਨਗਰ
ਦੇਖਦੇ ਹੁਣ ਕਿੰਨੀ ਕੁ ਠੰਡ, ਸਵੇਰੋਂ ਤਾਂ ਲੱਗਦਾ ਤਾਂ ਵੀ ਧੁੰਦ ਪਊਗੀ।
ਮੁੱਖ ਰੱਖਦੇ ਹੋਏ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਜਾਂਦੇ ਹਨ ਉਹ ਨਗਰ ਦੀ ਚੜ੍ਹਦੀ ਕਲਾ ਵਾਸਤੇ, ਉਹ ਵੀ ਭਾਈ ਅਖੰਡ ਪਾਠ ਸਾਹਿਬ ਸੱਤ ਜਨਵਰੀ ਨੂੰ ਆਰੰਭ ਹੋਣਗੇ ਅਤੇ ਨੌ ਜਨਵਰੀ ਨੂੰ ਭੋਗ ਪਾਏ ਜਾਣਗੇ।
ਆਹ ਆਪਣੇ ਪਿਆਜ਼ ਹੈ, ਪਿਆਜ਼ ਵੀ ਸੋਹਣੇ ਹੋ ਗਏ।
ਤੇ ਜਿਨ੍ਹਾਂ ਵੀ ਸੰਗਤਾਂ ਨੇ ਭਾਈ ਅਜੇ ਤੱਕ ਰਾਸ਼ਾਂ ਗੁਰਦੁਆਰਾ ਸਾਹਿਬ ਵਿੱਚ ਨਹੀਂ ਪਹੁੰਚੀਆਂ, ਉਹ ਲੰਗਰਾਂ ਵਾਸਤੇ ਕਣਕ ਦੀ ਸੇਵਾ ਉਹ ਵੀ ਭਗਤ ਲੰਗਰ ਗੁਰਦੁਆਰਾ ਸਾਹਿਬ ਵਿੱਚ ਪਹੁੰਚਾਉਣ ਦੀ ਕਿਰਪਾਲਤਾ ਕਰਿਓ।
ਆਹ ਕਣਕ ਆਪਣੀ, ਕਣਕ ਤਾਂ ਬਹੁਤ ਵਧੀਆ ਖੜੀ ਹੈ।
ਆਉਂਦੀਆਂ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖਦੇ ਹਾਂ ਹੁਣ ਸਾਰੇ ਉਹ ਠੀਕ ਹੈ। ਇਹਨੂੰ ਤਾਂ ਪਾਣੀ ਲਾ ਵੀ ਦਿੱਤਾ ਤਾਂ ਅਸੀਂ, ਦੂਈ ਰਹਿ ਗਈ, ਉਹਨੂੰ ਦੇਖਦੇ ਹਾਂ। ਸਾਡੇ ਕੋਲ ਤਾਂ ਭਾਈ ਡੇਲੀ ਇਹੀ ਖਬਰਾਂ ਏ, ਜਿੱਥੇ ਆਪਾਂ ਜਾਂਦੇ ਉੱਥੇ ਮਾੜਾ ਮੋਟਾ ਕੈਮਰਾ ਖੋਲ੍ਹਣੇ ਨੂੰ, ਵੀਡੀਓ ਬਣਾਉਣੇ ਨੂੰ ਟਾਈਮ ਨਹੀਂ ਲੱਗਦਾ, ਬੀਜੀ ਹੈ, ਵਿਆਹ ਚੱਲ ਰਹੇ। ਹੁਣ ਦੇਖਦੇ ਹਾਂ ਬਾਕੀ ਜੋ ਵੀ ਹੋਇਆ। ਉਹ ਤੱਕ ਕਣਕ ਵਧੀਆ ਜੀ ਆਪਣੀ। ਇੱਧਰ ਵੀ ਸਾਰਾ ਏਰੀਆ ਬਹੁਤ ਵਧੀਆ ਹੋਇਆ ਵਾ। ਇੱਧਰ ਨੂੰ ਪਿੰਡ ਆ ਆਪਣਾ, ਉਹ ਘਰ ਆ ਗਏ ਇੱਧਰ ਨੂੰ, ਸਾਰੇ ਪਾਸੇ ਹੀ ਠੀਕ ਹੈ ਜੀ। ਉਹ ਪੀਕੌਕ ਮੋਰ ਫਿਰਦਾ ਜੀ। ਸ਼ਾਮ ਦਾ ਟਾਈਮ ਹੋਇਆ ਵਾ, ਮੈਂ ਕਿਹਾ ਚਲੋ ਗੇੜਾ ਮਾਰ ਕੇ ਆਈਏ, ਸਵੇਰ ਟਾਈਮ ਤਾਂ ਜਾ ਨਹੀਂ ਹੋਇਆ ਹੈ। ਦੇਖ ਕੇ ਆਉਂਦੇ ਖੇਤਾਂ ਦੇ ਹਾਲਾਤ। ਆਹ ਉਰੇ ਨੂੰ ਖੱਡ ਫੇਰ ਪੈ ਗਈ। ਲੈ ਆਹ ਹਾਲ ਹੋ ਜਾਂਦਾ ਜੀ ਸਾਡੇ ਉਰੇ ਖੇਤਾਂ ਵਿੱਚ, ਇੰਨੀ ਜਗ੍ਹਾ ਥੱਲੇ ਦੱਬ ਹੋ ਜਾਂਦੀ ਹੈ।
ਪਾਣੀ ਲਾਇਆ ਵਾ ਕਿਸੇ ਨੇ, ਖਾਲ ਚੱਲਦੀ ਏ ਲੱਗਦਾ ਮੈਨੂੰ, ਚੱਲਦੀ ਹੈ ਖਾਲ। ਹਾਂ, ਛੋਟੂ ਨੇ ਤਾਂ ਨਹੀਂ ਛੱਡਿਆ ਹਾਲੇ ਪਾਣੀ, ਚੱਲਦਾ ਥੋੜ੍ਹਾ ਥੋੜ੍ਹਾ ਗੰਦਾ ਪਾਣੀ ਜਿਹਾ ਆਉਂਦਾ ਏ। ਪਤਾ ਨਹੀਂ ਕਿਸੇ ਨੇ ਮੋਟਰ ਚਲਾ ਕੇ ਛੱਡੀ ਹੋਣੀ, ਦੇਖ ਕੇ ਵੀ ਆਈਏ, ਦੇਖ ਕੌਣ ਨੇ। ਅੱਜ ਤਾਂ ਉਸ ਸਵੇਰੋਂ ਸਪਰੇਅ ਕਰਦਾ ਤਾ, ਹਲੇ ਇੰਨੀ ਛੇਤੀ ਪਾਣੀ ਵੀ ਛੱਡਤਾ। ਹਲੇ ਆਏ ਹੀ ਹੈ, ਮੈਂ ਕਹਿਣਾ ਮੋਟਰ ਚਲਾਈ ਹੋਣੀ ਇੱਧਰ ਕਿਸੇ ਨੇ, ਬਿੱਲੂ ਵਰਗੇ ਨਹੀਂ ਨੇ ਚਲਾਈ ਹੋਵੇ। ਆਪਣੀ ਤਾਂ ਮੋਟਰ ਚੱਲਦੀ ਨਹੀਂ ਤੀ। ਦੇਖਦੇ ਚੱਲ ਚੱਲ ਕੇ। ਕਣਕ ਆਪਣੀ ਇੱਕ ਨੰਬਰ ਖੜੀ, ਅੱਠ ਸੌ ਛੱਬੀ ਬੀਜ ਹੈ ਜੀ ਇਹ।
ਤੂੰ ਕਰਤਾ ਕਰਨਾ ਮੈਂ ਨਾਹੀ ਜਾਉ ਕਰਨਾ
ਚਲੋ ਸਾਡੀ ਵੀਡੀਓ ਇੱਥੇ ਤੱਕ ਤੀ, ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ।